ਨੈਸ਼ਨਲ ਹੁਮਨਰਾਈਟਸ ਵੈਲਫੇਅਰ ਐਸੋਸੀਏਸ਼ਨ ਦੀ ਮੀਟਿੰਗ ਵਿੱਚ ਡਾਕਟਰ ਐਚਐਸ ਨਾਗਪਾਲ ਨੂੰ ਰਾਸ਼ਟਰੀ ਨਿਰਦੇਸ਼ਕ ਨਿਯੁਕਤ ਕੀਤਾ ਗਿਆ। ਐਸੋਸੀਏਸ਼ਨ ਦੇ ਸੰਸਥਾਪਕ ਪ੍ਰਧਾਨ ਡਾਕਟਰ ਰਮਨ ਗੁਪਤਾ ਤਾਜਪੋਸ਼ੀ ਸਮਾਰੋਹ ਵਿੱਚ ਮੁੱਖ ਮਹਿਮਾਨ ਸਨ। ਸਭ ਤੋਂ ਪਹਿਲਾਂ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਮਾਰੇ ਗਏ ਮਾਸੂਮ ਲੋਕਾਂ ਦੀ ਆਤਮਿਕ ਸ਼ਾਂਤੀ ਲਈ 2 ਮਿੰਟ ਦਾ ਮੌਨ ਰੱਖਿਆ ਗਿਆ। ਇਸ ਤੋਂ ਇਲਾਵਾ ਭਾਰਤ ਪਾਕਿਸਤਾਨ ਯੁੱਧ ਵਿੱਚ ਭਾਰਤੀ ਫੌਜ ਦੀ ਸ਼ਾਨਦਾਰ ਬਹਾਦਰੀ ਨੂੰ ਸਲਾਮ ਕੀਤਾ ਗਿਆ। ਚੁਣੇ ਗਏ ਰਾਸ਼ਟਰੀ ਨਿਰਦੇਸ਼ਕ ਡਾਕਟਰ ਐਚਐਸ ਨਾਗਪਾਲ ਨੇ ਕਿਹਾ ਕਿ ਅਜੇ ਵੀ ਬਹੁਤ ਸਾਰੇ ਲੋਕ ਆਪਣੇ ਅਧਿਕਾਰਾਂ ਤੋਂ ਵਾਂਝੇ ਹਨ ਅਤੇ ਉਹਨਾਂ ਦਾ ਉਦੇਸ਼ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਪ੍ਰਤੀ ਜਾਗਰੂਕ ਕਰਨਾ ਹੋਵੇਗਾ। ਇਸ ਮੌਕੇ ਰਾਸ਼ਟਰੀ ਚੇਅਰਮੈਨ ਰਾਜਕੁਮਾਰ ਖੋਸਲਾ, ਰਾਸ਼ਟਰੀ ਸਲਾਹਕਾਰ ਅਰੁਣ ਮਹਾਜਨ, ਰਾਸ਼ਟਰੀ ਸਕੱਤਰ ਸਰਬੋਤਮ ਕਿਰਪਾਲ ਸਿੰਘ ਚਾਹਲ, ਰਾਸ਼ਟਰੀ ਸਕੱਤਰ ਹਰੀ ਕ੍ਰਿਸ਼ਨ ਭਾਟੀਆ, ਰਾਸ਼ਟਰੀ ਸਕੱਤਰ ਰਾਜੇਸ਼ ਅਰੋੜਾ, ਰਾਸ਼ਟਰੀ ਸੰਯੁਕਤ ਸਕੱਤਰ ਮਨੀਸ਼ ਧੀਰ, ਕੁਮਾਰ ਸੋਨੀ ਸਮੇਤ ਸੁਸਾਇਟੀ ਦੇ ਸਮੂਹ ਮੈਂਬਰ ਮੌਜੂਦ ਸਨ।
ਹਿਊਮਨ ਰਾਈਟਸ ਅਜੇ ਤੱਕ ਸਾਡੇ ਕਨਸਟੀਟਿਊਸ਼ਨ, ਸਾਡੇ ਸਿਧਾਂਤਾਂ 'ਚ ਬੜੇ ਲਿਖੇ ਹੋਏ ਨੇ, ਅਸੀਂ ਉਹਨਾਂ ਨੂੰ ਪੂਰੀ ਤਰ੍ਹਾਂ ਇੰਪਲੀਮੈਂਟ ਨਹੀਂ ਕਰ ਸਕੇ। ਇਸ ਕਰਕੇ ਇਹਨਾਂ ਆਰਗੇਨਾਈਜੇਸ਼ਨਸ ਦੀ ਲੋੜ ਹੈ ਤੇ ਅਸੀਂ ਇਹਦੇ 'ਚ ਜੋ ਵੀ ਸਾਡਾ ਹਿੱਸਾ ਬਣਦਾ ਹੈ, ਜੋ ਵੀ ਸਾਡਾ ਕੰਟਰੀਬਿਊਸ਼ਨ ਹੈ, ਅਸੀਂ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅਸੀਂ ਕਰਦੇ ਰਵਾਂਗੇ, but Ajay there is long way to go.
Raman Gupta, National President, National Human Right Welfare Association. ਅੱਜ ਬੜੀ ਖੁਸ਼ੀ ਤੇ ਬੜਾ ਫਖਰ ਮਹਿਸੂਸ ਕਰ ਰਿਹਾ ਹਾਂ।